Hallelujah, hallelujah, hallelujah. ਮਹਾਨ ਯਹੋਵਾ ਪਰਮੇਸ਼ਵਰ, ਸਾਮਰਥ ਦੇ ਭਰੇ ਹੋਏ ਪਰਮੇਸ਼ਵਰ ਜੀ, ਮੈਂ ਤੁਹਾਡਾ ਕੋਟੀ ਕੋਟੀ ਧੰਨਵਾਦ ਕਰਦਾ ਹਾਂ ਪਰਮੇਸ਼ਵਰ ਜੀ। ਤੁਸੀਂ ਦਇਆ ਦੇ ਭਰੇ ਹੋਏ ਪਰਮੇਸ਼ਵਰ ਹੋ, ਮਹਾਨ ਯਹੋਵਾ ਪਰਮੇਸ਼ਵਰ ਜੀ। ਮੈਂ ਤੇਰਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਤੁਸੀਂ ਦਇਆ ਦੇ ਭਰੇ ਹੋਏ ਪਰਮੇਸ਼ਵਰ ਹੋ, ਮਹਾਨ ਯਹੋਵਾ ਪਰਮੇਸ਼ਵਰ। ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਜਾਣੀ ਜਾਣ ਹੋ ਪਰਮੇਸ਼ਵਰ ਜੀ। ਤੂੰ ਸਭ ਜਾਣਨ ਵਾਲਾ ਹੈ, ਤੂੰ ਜਾਣਨਹਾਰ ਹੈ ਪ੍ਰਭੂ ਜੀ। ਤੇਰੀ ਦਇਆ ਸਾਰੀ ਤੇਰੇ ਓਰ ਤੋਂ ਹੈ ਪ੍ਰਭੂ ਜੀ। ਤੁਸੀਂ ਦਇਆ ਕਰਨ ਵਾਲੇ ਪਰਮੇਸ਼ਵਰ ਹੋ ਔਰ ਮੁਹੱਈਆ ਕਰਨ ਵਾਲੇ ਪਰਮੇਸ਼ਵਰ ਹੋ। ਮੈਂ ਤੁਹਾਡੀ ਵੱਡੀ ਦਇਆ ਨੂੰ ਮੰਗ ਲੈਨਾ ਪ੍ਰਭੂ ਜੀ। ਮੈਂ ਜਿੱਥੇ ਜਾਇਆ, ਤੇਰੇ ਨਾਮ 'ਚ ਫਤਹ ਪਾਇਆ ਪ੍ਰਭੂ ਜੀ। ਤੁਸਾਂ ਮੈਨੂੰ ਆਪਣੇ ਕਿੱਲਾਂ ਵਾਲੇ ਹੱਥਾਂ ਵਿੱਚ ਲੈ ਕੇ ਰੱਖੋ ਪ੍ਰਭੂ ਜੀ। ਕਿਸੇ ਵੀ ਦੁਸ਼ਟ ਆਤਮਾ ਦਾ ਅਟੈਕ ਨਾ ਹੋਣ ਪਾਏ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਰਹਿਮ ਦੇ ਭਰੇ ਹੋਏ ਪਰਮੇਸ਼ਵਰ ਹੋ। ਮਹਾਨ ਯਹੋਵਾ ਪਰਮੇਸ਼ਵਰ ਜੀ, ਤੁਸੀਂ ਦਇਆ ਦੇ ਸਾਗਰ ਹੋ। ਤੁਹਾਡੀ ਦਇਆ ਮੇਰੇ ਤੇ ਹੈ ਪ੍ਰਭੂ ਜੀ, ਜੋ ਦਇਆ ਤੇਰੇ ਓਰ ਤੋਂ ਹੈ ਪ੍ਰਭੂ ਜੀ। ਤੁਸੀਂ ਮੈਨੂੰ ਸੋਚਾਂ ਔਰ ਬੁੱਧ ਔਰ ਸਮਝ ਬਖਸ਼ੀ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ। ਪ੍ਰਭੂ, ਮੈਂ ਇੰਨੇ ਯੋਗ ਨਹੀਂ ਜੇ ਮੈਂ ਕੁਛ ਚੀਜ਼ ਲੈ ਲਵਾਂ, ਤੁਸੀਂ ਮੈਨੂੰ ਇੰਨੇ ਯੋਗ ਕਰ ਦਿੱਤਾ ਹੈ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਹੋ। ਮੈਂ ਇੰਨੇ ਯੋਗ ਨਹੀਂ ਮੈਂ ਕਿਸੇ ਨੂੰ ਸਲਾਹ ਦੇ ਸਕਾਂ ਔਰ ਮਦਦ ਕਰ ਸਕਾਂ ਪ੍ਰਭੂ ਜੀ। ਤੁਸਾਂ ਮੇਰੀ ਮਦਦ ਔਰ ਸਹਾਇਤਾ ਕੀਤੀ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ। ਮੈਂ ਤੁਹਾਡੀ ਵੱਡੀ ਦਇਆ ਨੂੰ ਮੰਗ ਲੈਨਾ ਪ੍ਰਭੂ ਜੀ। ਸਾਮਰਥ ਪਰਮੇਸ਼ਵਰ ਜੀ, ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਰਹਿਮ ਦੇ ਭਰੇ ਹੋਏ ਪਰਮੇਸ਼ਵਰ ਹੋ। ਮਹਾਨ ਯਹੋਵਾ ਪਰਮੇਸ਼ਵਰ ਜੀ, ਮੈਂ ਜਿੱਥੇ ਹੁੰਨਾ ਤੇਰੇ ਨਾਮ 'ਚ ਫਤਹ ਪਾਉਨਾ ਹਾਂ ਪ੍ਰਭੂ ਜੀ। ਦਇਆ ਦੇ ਭਰੇ ਹੋਏ ਪਰਮੇਸ਼ਵਰ ਜੀ, ਜੋ ਜੋ ਇਸ ਪ੍ਰਾਰਥਨਾ ਨੂੰ ਸੁਣਨ ਔਰ ਵੱਡੀ ਆਸ਼ੀਸ਼, ਬਲੈਸਿੰਗ ਨੂੰ ਪਾਣ ਪ੍ਰਭੂ ਜੀ, ਤੁਹਾਡੇ ਪਵਿੱਤਰ ਨਾਮ ਦੇ ਵਿੱਚ ਪ੍ਰਭੂ ਜੀ। ਦਇਆ ਕਰਨੀ ਪ੍ਰਭੂ ਜੀ, ਇੱਕ ਇੱਕ ਬੱਚੇ ਤੇ ਪ੍ਰਭੂ ਜੀ, ਇੱਕ ਇੱਕ ਬੇਟੀ ਤੇ ਪ੍ਰਭੂ ਜੀ, ਤੁਹਾਡੀ ਦਇਆ ਨੂੰ ਮੰਗ ਲੈਨਾ ਪ੍ਰਭੂ ਜੀ। ਤੁਸੀਂ ਦਇਆ ਨੂੰ ਕਰਨ ਭੇਜਣਾ ਪ੍ਰਭੂ ਜੀ, ਤੁਸੀਂ ਦਇਆ ਕਰਨੀ ਪ੍ਰਭੂ ਜੀ।
ਮਹਾਨ ਯਹੋਵਾ ਪਰਮੇਸ਼ਵਰ ਜੀ, ਪ੍ਰਭੂ ਜੀ, ਜਿਸ ਘਰ ਵਿੱਚ ਬੰਧਨ ਹੈ, ਬੰਧਨ ਨੇ, ਤੂੰ ਤੋੜ ਦੇ ਪ੍ਰਭੂ ਜੀ, ਯਿਸੂ ਨਾਮ 'ਚ ਟੁੱਟ ਜਾਣ। ਯਿਸੂ ਨਾਮ 'ਚ ਮੈਂ ਤੋੜ ਦਿੰਦਾ ਹਾਂ। ਅੰਧਕਾਰ ਦੀ ਵੈਰੀ ਸ਼ਕਤੀ ਖਤਮ ਹੋ ਜਾਏ ਯਿਸੂ ਨਾਸਰੀ ਦੇ ਨਾਮ 'ਚ। ਹੇ ਸੈਨਾ ਦੇ ਯਹੋਵਾ ਪ੍ਰਭੂ ਜੀ, ਤੁਸੀਂ ਦਇਆ ਦੇ ਭਰੇ ਹੋਏ ਪਰਮੇਸ਼ਵਰ ਹੋ। ਮਹਾਨ ਯਹੋਵਾ ਪਰਮੇਸ਼ਵਰ ਜੀ, ਤੁਹਾਡੀ ਦਇਆ ਮੇਰੇ ਉੱਤੇ ਹੈ, ਜੋ ਦਇਆ ਤੇਰੀ ਓਰ ਤੋਂ ਹੈ ਪ੍ਰਭੂ ਜੀ। ਤੁਸੀਂ ਸਵਰਗ ਦੇ ਭਰੇ ਹੋਏ ਪਰਮੇਸ਼ਵਰ ਹੋ, ਤੁਸੀਂ ਸਵਰਗ ਦੇ ਰਾਜੇ ਹੋ ਪ੍ਰਭੂ ਜੀ, ਤੁਸੀਂ ਦਇਆ ਦੇ ਭਰੇ ਹੋਏ ਪਰਮੇਸ਼ਵਰ ਹੋ। ਮਹਾਨ ਯਹੋਵਾ ਪਰਮੇਸ਼ਵਰ ਜੀ, ਮੁਹੱਈਆ ਕਰਨ ਵਾਲੇ ਪਰਮੇਸ਼ਵਰ ਜੀ, ਮੈਂ ਤੇਰਾ ਕੋਟੀ ਕੋਟੀ ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਸਵਰਗੀ ਪਿਤਾ ਪਰਮੇਸ਼ਵਰ, ਮੇਰੇ ਆਂਢੀ ਗੁਆਂਢੀ ਨੂੰ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਦਾ ਹਾਂ ਪ੍ਰਭੂ ਜੀ। ਤੁਸੀਂ ਦਇਆ ਕਰਨੀ, ਤੁਸੀਂ ਰਹਿਮ ਕਰਨਾ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ, ਮਹਾਨ ਯਹੋਵਾ ਪਰਮੇਸ਼ਵਰ ਜੀ। Hallelujah, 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 hallelujah. ਦਇਆਵਾਨ ਪਰਮੇਸ਼ਵਰ, ਦਇਆ ਦੇ ਭਰੇ ਹੋਏ ਪਰਮੇਸ਼ਵਰ ਜੀ, ਮੈਂ ਤੇਰਾ ਧੰਨਵਾਦ ਕਰਦਾ ਹਾਂ ਪ੍ਰਭੂ ਜੀ। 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 ਤੇਰਾ ਧੰਨਵਾਦ ਪ੍ਰਭੂ ਜੀ। ਤੇਰਾ ਧੰਨਵਾਦ ਪ੍ਰਭੂ ਜੀ। ਤੇਰਾ ਧੰਨਵਾਦ। ਲੂਕਾ 2 ਦੀ 23 ਔਰ 3 ਅਧਿਆਇ ਵਿੱਚ ਲਿਖਿਆ ਹੈ, ਯਹੂਦਾ ਤੋਂ ਫਰਸ ਅਤੇ ਯਰਾ ਤਾਮਾਰ ਦੀ ਕੁੱਖੋਂ ਜੰਮੇ ਅਤੇ ਫਰਸ ਤੋਂ ਹਸਰੋਨ ਜੰਮਿਆ ਅਤੇ ਹਸਰੋਨ ਤੋਂ ਰਾਮ ਜੰਮਿਆ। ਹਾਲੇਲੂਇਆ। ਮਹਾਨ ਯਹੋਵਾ ਪਰਮੇਸ਼ਵਰ, ਤੁਹਾਡਾ ਵਚਨ ਮੇਰੇ ਜੀਵਨ ਵਿੱਚ ਫਲ ਲੈ ਕੇ ਆਏ ਔਰ ਜੀਵਨ ਸਫਲ ਹੋਏ ਪ੍ਰਭੂ ਜੀ। ਜੋ ਵੀ ਪਾਪ ਹੈ, ਜੋ ਵੀ ਅੰਧਕਾਰ ਦੀ ਵੈਰੀ ਸ਼ਕਤੀ ਹੈ, ਮੈਂ ਡੱਟ ਦਿੰਨਾ। ਇਸੇ ਘੜੀ ਮੈਂ ਡੱਟ ਦਿੰਨਾ ਗੰਦੀ ਸਪਿਰਿਟ ਨੂੰ, ਯਿਸੂ ਨਾਸਰੀ ਦੇ ਨਾਮ 'ਚ। ਸੈਨਾ ਦੇ ਯਹੋਵਾ ਪਰਮੇਸ਼ਵਰ, ਤੇਰਾ ਧੰਨਵਾਦ ਪ੍ਰਭੂ ਜੀ। ਜੋ ਮੰਗਿਆ ਪਾ ਲਿਆ, ਯਿਸੂ ਮਿੱਠੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਸਾਰਿਆਂ ਨੂੰ ਜੈ ਮਸੀਹ ਕੀ।